ਸੈਟ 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 ਹੋ ਗਈ, ਹੋ ਗਈ, ਹੋ ਗਈ, ਸੈਟ ਸੈਟ। ਕਿਉਂਕਿ ਕਈ ਵਾਰੀ ਬਹੁਤ ਲੋਕ ਸ਼ਿਕਾਇਤ ਕਰਦੇ ਆ ਵੀ ਗਾਉਣ ਵਾਲੇ ਫਿਲਮਾਂ ਕਰੀ ਜਾਂਦੇ ਆ। ਹੁਣ ਇਹਨਾਂ ਚੋਂ ਗਾਉਣ ਵਾਲਾ ਕੋਈ ਨਹੀਂ, ਸਾਰੇ ਨਵੇਂ ਮੁੰਡੇ ਆ। ਸੋ ਨਵੇਂ ਬੱਚਿਆਂ ਨੂੰ ਪਲੇਟਫਾਰਮ ਦੇਣਾ ਇਹ ਵੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਕੋਈ ਵੀ ਜਿਹੜਾ ਪ੍ਰੋਡਕਟ ਪ੍ਰੋਡਕਸ਼ਨ ਹਾਊਸ ਦਾ ਇੱਦਾਂ ਪੈਸੇ ਇਨਵੈਸਟ ਨਹੀਂ ਕਰਦਾ। ਸੋ ਇਹ ਚੰਗੀ ਗੱਲ ਆ ਵੀ ਇਹ ਨਵੇਂ ਬੱਚਿਆਂ ਨੂੰ ਚਾਂਸ ਦੇਣਾ ਔਰ ਸਾਰਿਆਂ ਨੇ ਅੱਛਾ ਕੰਮ ਕਰਿਆ। ਤੇ ਜਦੋਂ ਫਿਰ ਪੂਰੀ ਦੇਖਾਂਗੇ, ਫਿਰ ਹੋਰ ਡਿਟੇਲ 'ਚ ਗੱਲ ਕਰਾਂਗੇ। ਆ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਭਾਜੀ, ਵਧਾਈਆਂ ਸਾਰੀ ਸਾਗਾ ਦੀ ਟੀਮ ਨੂੰ ਵਧਾਈਆਂ। ਜਿੱਦਾਂ ਬੱਬੂ ਭਾਈ ਨੇ ਕਿਹਾ ਵੀ ਨਾਰਮਲੀ ਇਹ ਹੁੰਦਾ ਕਿ ਸਾਰੇ ਸਿੰਗਰ ਹੀ ਫਿਲਮਾਂ ਕਰੀ ਜਾਂਦੇ ਆ, ਸੋ ਭਾਜੀ ਉਹਨਾਂ ਦਾ ਇਨੀਸ਼ੀਏਟਿਵ ਇਹ ਬਹੁਤ ਵਧੀਆ। ਕੇਬਲ ਵਨ ਤੇ ਮੋਸਟਲੀ ਇਹਨਾਂ ਨੇ ਰਾਅ ਟੈਲੈਂਟ ਜਿਹੜਾ ਅੱਗੇ ਲੈ ਕੇ ਆਉਂਦੇ ਨੇ ਤੇ ਸਾਰੀ ਪ੍ਰੋਡਕਸ਼ਨ ਟੀਮ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਸੋਹਣਾ ਟੌਪਿਕ ਆ ਜਿਹੜਾ ਕਿ ਸਮਾਜ ਦੇ ਵਿੱਚ ਇਦਾਂ ਦੇ ਟੌਪਿਕ ਜਿਹੜੇ ਆ, ਜਿਹੜੇ ਲੋਕੀ ਹਰ ਰੋਜ਼ ਇਹਦੇ ਵਿੱਚੋਂ ਵਿਚਰਦੇ ਨੇ, ਸੋ ਉੱਦਾਂ ਦੇ ਟੌਪਿਕ ਤੇ ਫਿਲਮ ਬਣਾਈ ਆ। ਸੋ ਵੀਰੇ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਉਹਦੇ ਨਾਲ ਨਾਲ ਜਿੰਨੀ ਟੀਮ ਆ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਆਓ ਜੀ, ਆਓ ਤੁਸੀਂ ਵੀ।
ਭਾਜੀ ਆਓ।
ਦਰਸ਼ਨ ਜੀ, ਤੁਸੀਂ ਪ੍ਰਤੀਕਿਰਿਆ ਦਿਓ। ਹਾਂਜੀ
ਸਾਰਾ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਕੇਬਲ ਵਨ ਤੇ ਸੁਮਿਤ ਜੀ ਵਧਾਈ ਦੇ ਹੱਕਦਾਰ ਹੈ। ਇਹਨਾਂ ਨੇ ਬਹੁਤ ਵਧੀਆ ਪਲੇਟਫਾਰਮ ਸ਼ੁਰੂ ਕੀਤਾ, ਨਵੇਂ ਕਲਾਕਾਰਾਂ ਨੂੰ ਨਵਾਂ ਸਬਜੈਕਟ, ਨਵੀਂ ਸੋਚ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ ਤੇ ਮੈਂ ਮਤਲਬ ਕਮਾਲ ਕਮਾਲ ਦਾ ਕੰਮ ਕੀਤਾ ਹੈ ਤੇ ਸਾਰੀ ਟੀਮ ਨੇ ਹੀ ਬਹੁਤ ਵਧੀਆ, ਸਾਰੀ ਪ੍ਰੋਡਕਸ਼ਨ ਟੀਮ ਨੂੰ ਤੇ ਕੇਬਲ ਵਨ ਨੂੰ, ਸੁਮਿਤ ਜੀ, ਸਾਗਾ ਨੂੰ, ਸਾਰੇ ਵਧਾਈ ਦੇ ਪਾਤਰ ਆ।
ਗੁਰਪ੍ਰੀਤ।
ਤੇ ਮੈਂ ਕਹਿੰਦਾ ਨੂੰ ਵੱਧ ਤੋਂ ਵੱਧ ਆਪਣਾ ਪਿਆਰ ਦਿਓ, ਸਾਰੇ ਇਹਨੂੰ ਦੇਖੋ ਕੇਬਲ ਵਨ ਤੇ, ਇਹੀ ਜਿਹੜੀ ਇਸ ਫਿਲਮ ਦੀ ਪ੍ਰਾਪਤੀ ਹੋਊਗੀ। Thank you.
Gurpreet ਆਓ, ਤੁਸੀਂ ਆਓ, ਤੁਸੀਂ ਆਓ, ਆਜੋ ਆਜੋ, ਅੱਜ ਤੁਹਾਡਾ ਦਿਨ ਹੈ।
ਆ ਬਹੁਤ ਅੱਜ ਤੇਰਾ ਦਿਨ ਅੱਜ।
ਨਹੀਂ ਨਹੀਂ ਨਹੀਂ, ਮੈਂ ਤਾਂ ਸਿਰਫ ਮੇਰੇ ਕੋਲ ਕੋਈ ਲਫ਼ਜ਼ ਨਹੀਂ ਕਿ ਮੇਰਾ ਵੱਡਾ ਭਰਾ ਆ ਗਿਆ ਤਾਂ ਮੇਰਾ ਤਾਂ ਦਿਨ ਬਣ ਗਿਆ, ਮੇਰਾ ਪ੍ਰੀਮੀਅਰ ਹੋ ਗਿਆ।
ਨਹੀਂ, ਛੋਟਾ ਭਰਾ ਵੀ ਆਇਆ ਆਪਣਾ ਨਾਲ।
ਹੈ ਨਾ, ਮੈਂ ਇਹਦਾ ਭਰਾ ਮੈਨੂੰ ਮੈਨੂੰ ਮਾਣ ਹੈਗਾ, ਮੈਂ ਭਾਜੀ ਹੋਰਾਂ ਦਾ ਇੰਨਾ ਬਿਜ਼ੀ ਸਕੇਜੂਲ ਸੀ।
ਨਹੀਂ, ਗੁਰਪ੍ਰੀਤ ਬਹੁਤ ਅੱਛਾ ਲੇਖਕ ਵੀ ਹੈ, ਪਰ ਹੁਣ ਇੱਕ ਮੁਸੀਬਤ ਇਹ ਹੋ ਗਈ ਵੀ ਹੁਣ ਇਹ ਫਿਲਮਾਂ 'ਚ ਆ ਗਿਆ। ਲੇਖਕ ਤਾਂ ਪਹਿਲਾਂ ਹੀ ਘੱਟ ਹੈ ਫਿਲਮਾਂ ਲਿਖਣ ਵਾਲੇ, ਇੱਕ ਬੰਦਾ ਹੋਰ ਘਟ ਗਿਆ।
ਚੰਗੀ ਫਿਲਮ ਆ, ਚੰਗੀ ਸਟੋਰੀ ਆਪ ਰੱਖ ਲਿਆ ਕਰ।
ਚੰਗੀ ਆਪਦੇ ਲਈ ਰੱਖ ਲਿਆ ਕਰੂਗਾ।
ਨਹੀਂ ਨਹੀਂ ਨਹੀਂ,
ਉਹ ਜਿੱਦਾਂ ਹੁਣ ਸਾਡਾ ਧੀਰਜ ਕਰਨ ਲੱਗ ਗਿਆ, ਉਹ ਸਟੋਰੀ ਕਹਿੰਦਾ ਵੀ ਮੈਂ ਹੁਣ ਜ਼ਿਆਦਾ ਕਹਾਣੀਆਂ ਆਪ ਹੀ ਡਾਇਰੈਕਟ ਕਰਨੀਆਂ। ਮੈਂ ਕਿਹਾ ਇਹ ਵੀ ਇੱਕ ਪ੍ਰੋਬਲਮ ਆ, ਹੁਣ ਬਹੁਤ ਸਿੰਗਰਾਂ ਦਾ ਕੰਮ ਤੇਰੇ ਸਿਰ ਤੇ ਚੱਲੀ ਜਾਂਦਾ ਸੀ, ਹੈ ਨਾ।
ਸੋ ਭਾਜੀ ਆਏ ਸਾਡੇ ਲਈ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਆ। ਸਾਰੀ ਟੀਮ ਨੇ ਮਿਹਨਤ ਕੀਤੀ, ਮੇਰੇ ਡਾਇਰੈਕਟਰਸ ਨੇਗੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਮਿਹਨਤ ਕੀਤੀ ਹੈ ਜੀ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਕਿ ਇਹਨੂੰ ਜ਼ਰੂਰ ਦੇਖੋ, ਸਾਨੂੰ ਆਪਦੀ ਫੀਡਬੈਕ ਦਿਓ। ਅੱਜ ਤਿੰਨ ਐਪੀਸੋਡ ਰਿਲੀਜ਼ ਹੋ ਚੁੱਕੇ ਨੇ, ਨੈਕਸਟ ਵੀਕ ਤਿੰਨ ਐਪੀਸੋਡ ਹੋਰ ਰਿਲੀਜ਼ ਹੋਣੇ ਆ। ਭਾਜੀ ਸਾਰਿਆਂ ਦੀ ਇਹ ਮੰਗ ਹੈ ਜੀ, ਮਾੜਾ ਜਲਦੀ ਕਰ ਦਿਓ ਰਿਲੀਜ਼ ਜੀ, ਕਿ ਆ ਜਾਓ ਜੀ। ਬਸ ਮੈਂ ਤਾਂ।